ਵੱਡੇ ਹੋ ਕੇ ਨਾ ਬੱਚੇ ਕਹਿੰਦੇ ਕਿ ਤੁਸੀਂ ਕੀ ਕੀਤਾ ਸਾਡੇ ਲਈ।
ਤੁਸੀਂ ਹੋ ਜਾਓ ਪਰੇ, ਨਹੀਂ ਤੇ ਪੈਣਗੀਆਂ ਤੁਹਾਡੇ।
ਅਤੇ ਬੱਚਿਆਂ ਨੂੰ ਡੀਲ ਕਰਨਾ is very ਟਫ ਯਾਰ।
ਅੱਗ ਕੋਲ ਨਾ ਬੈਠੋ।
ਅੱਗ ਵੀ ਨਹੀਂ ਜਲਾਉਣ ਦਿੰਦੀ ਮੈਨੂੰ, ਦੋਵੇਂ ਉੱਚ ਵੜ ਵੜ ਕੇ ਬਹਿ ਜਾਣਗੀਆਂ। ਹਾਏ, ਛੋਟੀ ਨੇ ਤਾਂ ਹੱਥ ਹੀ ਪਾ ਲਿਆ ਸੀ। ਹਰਕਤਾਂ ਦੇਖੀਆਂ ਨੇ ਇਹਨਾਂ ਦੀਆਂ। ਹਜੇ ਇਹਦੇ ਡੈਡੀ ਕਹਿੰਦੇ ਹੁੰਦੇ, ਮੇਰੇ ਤਾਂ ਬੱਚੇ ਬਹੁਤ ਭੋਲੇ ਐ, ਬਹੁਤ ਜ਼ਿਆਦੇ। ਇਹ ਸਭ ਤੋਂ ਜ਼ਿਆਦਾ ਛੋਟੇ ਵਾਲੀ ਛੋਟੇ ਵਾਲੀ ਸਭ ਤੋਂ ਜ਼ਿਆਦਾ ਤੰਗ ਕਰਦੀ ਹੈ। ਆ ਗਈ ਹੁਣ ਘੋਟਣੇ ਕੋਲ, ਉਹ 'ਚ ਹੁਣ ਘੋਟਣਾ ਫੇਰੂਗੀ।
ਚੱਲ ਚਲੋ ਕੋਲ ਬਹਿ ਜਾਓ ਦੋ ਮਿੰਟ।
ਜਿੰਨੀ ਇਹਦੀ ਉਮਰ ਨਹੀਂ ਹੈਗੀ ਨਾ, ਜਿੰਨੀ ਇਹਦੀ ਹਾਈਟ ਨਹੀਂ ਹੈਗੀ, ਉਹ ਤੋਂ ਵੱਡੇ ਕਾਰਨਾਮੇ ਕਰਦੀ ਹੈ ਇਹ।
ਪੁੱਠੇ ਕੰਮ ਕਰਦੀ ਤੇ।
ਹਾਂ, ਹਜੇ ਵੱਡੀ ਨਾ ਕਾਫੀ, ਮਤਲਬ ਕਿ ਕਾਫੀ ਇਨੋਸੈਂਟ, ਵੱਡੀ ਤੇ ਕਮ ਕਾਫੀ ਇਨੋਸੈਂਟ ਹੈ ਵੱਡੀ, ਅਤੇ ਛੋਟੀ ਸਭ ਤੋਂ ਜ਼ਿਆਦਾ ਸ਼ਰਾਰਤੀ। ਉਹਦੇ ਦਿਮਾਗ 'ਚ ਖੁਰਾਫਾਤੀ ਚੱਲਦੀ ਹੀ ਰਹਿੰਦੀਆਂ ਨੇ।
ਡੈਡੀ ਕਿੱਥੇ ਗਏ ਨੇ?
ਸਬਜ਼ੀ ਬਣਾਉਣੀ ਔਖੀ ਕਰਤੀ ਸੱਚੀ। ਮੰਮੀ ਅੱਜ ਕਰ ਰਹੀ ਸੀ ਕੰਮ, ਪਾਥੀਆਂ ਵਗੈਰਾ ਲਾ ਰਹੀ ਸੀ, ਕੋਠੇ ਤੋਂ ਲਾਉਂਦੇ ਪਏ ਸੀਗੇ, ਤਾਂ ਕਰਕੇ ਅੱਜ ਮੈਂ ਸਬਜ਼ੀ ਧਰਤੀ। ਬਣਾਉਣ ਵੇਲੇ ਮਤਲਬ ਕਿ ਬਣਾ ਲਈ ਸੀਗੀ ਅਤੇ ਸਾਰਾ ਕੁਛ ਆਲੂ ਵਗੈਰਾ ਵੀ ਪਾਏ ਸੀ ਮੈਂ ਇਹ 'ਚ, ਪੱਤ ਗੋਭੀ ਪਾਈ ਸੀ, ਮਟਰ ਪਾਈ ਸੀਗੀ, ਪਿਆਜ਼ ਵਗੈਰਾ, ਮਸਾਲਾ ਪਾ ਕੇ ਮੈਂ ਇਹਨੂੰ ਮਿਕਸ ਕਰਨ ਲੱਗ ਗਈ। ਅਤੇ ਚੁੱਲ੍ਹੇ 'ਤੇ ਸਬਜ਼ੀ ਬਣਾਉਣਾ ਬਹੁਤ ਵਧੀਆ, ਮਤਲਬ ਕਿ ਸਵਾਦ ਲੱਗਦੀ, ਵਧੀਆ ਤਾਂ ਨਹੀਂ ਲੱਗਦਾ ਚੁੱਲ੍ਹੇ 'ਤੇ ਬਣਾਉਣਾ, ਸਵਾਦ ਲੱਗਦੀ ਸਭ ਤੋਂ ਜ਼ਿਆਦਾ। ਅਤੇ ਮੈਂ ਦੇਖ ਰਹੀ ਸੀ, ਮੈਂ ਕਿਹਾ ਪੀੜੀ ਹੈਗੀ ਆ ਤਾਂ ਦੇਖ ਲਾਂ। ਅਤੇ ਫਿਰ ਮੈਂ ਰੂਮ ਦੇ ਅੰਦਰ ਆਈ, ਰੂਮ ਦੇ ਸਾਰੇ ਪਹਿਲਾਂ ਡੀਪ ਕਲੀਨਿੰਗ ਕਰਤੀ, ਚੰਗੀ ਤਰ੍ਹਾਂ ਸਫਾਈ ਕਰਕੇ ਫਿਰ ਮੈਂ ਰੋਟੀ ਵਗੈਰਾ ਲਾ ਕੇ ਦਿੱਤੀ ਡੈਡੀ ਨੂੰ। ਡੈਡੀ ਦਾ ਟਾਈਮ ਹੋ ਗਿਆ ਸੀ ਰੋਟੀ ਦਾ। ਅਤੇ ਇੱਥੇ ਕਹਿੰਦੀ, ਮੰਮਾ ਮੈਨੂੰ ਭੁਜੀਆ ਦੇ ਦੇ। ਡੈਡੀ ਭੁਜੀਆ ਦਵਾ ਕੇ ਲੈ ਕੇ ਆਏ ਫਿਰ ਹਾਰ ਕੇ, ਤੰਗ ਕਰਦੀਆਂ ਸੀਗੀਆਂ ਤਾਂ ਕਰਕੇ।
ਬਸ।
ਭੁਜੀਆ ਲੈਣ ਤੋਂ ਬਾਅਦ ਉਹ ਗਈ ਗੁਆਂਢੀਆਂ ਦੇ ਘਰੇ। ਮਸਾਂ ਮਤਲਬ ਕਿ ਛੋ ਵੱਡੀ ਨਾ ਫਿਰ ਵੀ ਬਾਹਰ ਖੇਡ ਲੂਗੀ, ਛੋਟੀ ਸਭ ਤੋਂ ਜ਼ਿਆਦਾ ਤੰਗ ਕਰਦੀ ਹੈ, ਹਜੇ ਸਭ ਤੋਂ ਜ਼ਿਆਦਾ ਸ਼ਰਾਰਤੀ ਇਹੀ ਹੈ। ਫਿਰ ਮੈਂ ਆਪਣੇ ਭਾਂਡੇ ਵਗੈਰਾ ਧੋਣ ਲੱਗ ਗਈ ਸੀਗੀ। ਭਾਂਡੇ ਵਗੈਰਾ ਧੋ ਕੇ ਫਿਰ ਮੈਂ, ਕਿ ਤੁਸੀਂ ਵੀ ਇੱਦਾਂ ਹੀ ਕਰਦੇ ਹੁੰਦੇ ਹੋ, ਜੋ ਸਬਜ਼ੀ ਵਗੈਰਾ ਹੁੰਦੀ ਇੱਕ ਭਾਂਡੇ 'ਚ ਪਾ ਲੈਂਦੇ ਹੋ ਅਤੇ ਰੋਟੀ ਵਗੈਰਾ ਹੁੰਦੀ ਹੈ ਸਬਜ਼ੀਆਂ ਦਾ ਮਤਲਬ ਕਿ ਛਿਲਕੇ ਵਗੈਰਾ ਹੁੰਦੇ ਉਹ ਇੱਕ ਭਾਂਡੇ 'ਚ ਪਾ ਲੈਂਦੇ ਹੋ? ਅਸੀਂ ਇੱਕ ਟੋਕਰੀ ਅਤੇ ਬਾਲਟੀ 'ਚ ਰੱਖੀ ਹੋਈ ਹੈ, ਮੈਂ ਉਹ 'ਚ ਹੀ ਸਾਰਾ ਕੁਛ ਸਿੱਟਦੀ ਹੁੰਦੀ। ਇਹਦੇ ਜਾਲੀ ਵਿੱਚ ਸਿੱਟਣ ਨਾਲ ਨਾ ਬੰਦ ਹੋ ਜਾਂਦੇ, ਇੱਕ ਤਾਂ ਮੁਸ਼ਕ ਵੀ ਬਹੁਤ ਗੰਦੀ ਆਉਂਦੀ ਹੈ। ਅਤੇ ਜਿਹੜੀ ਸਬਜ਼ੀ ਵਗੈਰਾ ਬਚੀ ਹੁੰਦੀ ਹੈ ਨਾ, ਮੈਂ ਉਹ ਬਾਲਟੀ 'ਚ ਪਾ ਦਿੰਦੀ ਹਾਂ। ਜੋ ਫਿਰ ਬਾਲਟੀ ਦਾ ਸਮਾਨ ਹੁੰਦਾ, ਜਿਵੇਂ ਹੁਣ ਬਚੀ ਹੋਈ ਸਬਜ਼ੀਆਂ ਵਗੈਰਾ, ਉਹ ਅਸੀਂ ਪਸ਼ੂਆਂ ਨੂੰ ਪਾ ਦਿੰਦੇ ਹਾਂ। ਤਾਂ ਕਰਕੇ ਨਾ ਮਤਲਬ ਕਿ ਕਿਚਨ 'ਚ ਸਮੈਲ ਨਹੀਂ ਆਉਂਦੀ। ਕਿਸੇ ਕਿਸੇ ਦੇ ਕਿਚਨ 'ਚੋਂ ਵੀ ਤਾਂਹੀਓ ਸਮੈਲ ਆਉਂਦੀ ਹੁੰਦੀ ਹੈ। ਅਤੇ ਸਬਜ਼ੀ ਮੈਂ ਇੱਥੇ ਬਣਾ ਕੇ ਰੈਡੀ ਕਰਤੀ ਸੀਗੀ, ਬਹੁਤ ਟੇਸਟੀ ਬਣੀ ਸੀਗੀ ਸਬਜ਼ੀ।